ਸੇਲ, ਸੇਲ, ਸੇਲ ਨਾਨਕ ਹੱਟ ਕੱਪੜਾ ਫੈਕਟਰੀ ਤੇ ਲੱਗ ਚੁੱਕੀ ਆ 15 ਦਿਨਾਂ ਦੀ ਧਮਾਕਾ ਸੇਲ, ਜਿੱਥੇ ਹੋਣਗੇ ਤੁਹਾਡੇ ਵੱਡੇ ਵੱਡੇ ਫਾਇਦੇ ਜੀ।
ਬਹੁਤ ਵੱਡੇ ਫਾਇਦੇ ਹੋਣ ਲੱਗੇ ਨੇ ਭਾਜੀ ਤੁਹਾਡੇ, ਕਿਉਂਕਿ 15 ਦਸੰਬਰ ਤੋਂ ਲੈ ਕੇ 31 ਦਸੰਬਰ ਤੱਕ nanak hut jalandhar ਨੇ, ਮੈਂ ਕਹਿੰਦਾ ਜੀ, ਪੂਰੇ ਸਾਲ ਦੀ ਸਭ ਤੋਂ ਵੱਡੀ ਭਾਜੀ ਸੇਲ ਆਰਗੇਨਾਈਜ਼ ਕਰਤੀ ਹੈ, ਜਿਹਦੇ ਵਿੱਚ ਆ 22-2200 ਰੁਪਏ ਵਾਲੇ ਸੂਟ 5-500 ਰੁਪਏ ਦੇ ਭਾਈ ਦੇਣ ਜਾ ਰਹੇ ਆ। ਪੂਰੇ ਪੰਜਾਬ ਚ ਭਾਜੀ ਇਸ ਸਮੇਂ ਨਾਨਕ ਹੱਟ ਨਾਨਕ ਹੱਟ ਹੋ ਰਹੀ ਹੈ, ਕਿਉਂਕਿ ਨਾਨਕ ਹੱਟ ਨੇ ਇਹਦੇ ਨਾਲ ਦੇ ਸੂਟ, ਆ ਹੈਵੀ ਦੁਪੱਟੇ ਤੁਹਾਨੂੰ ਮਾਰਕੀਟ ਨਾਲੋਂ ਅੱਧੋ ਵੱਧ ਰੇਟਾਂ ਤੇ ਦੇ ਦੇਣੇ ਨੇ, ਤੇ ਨਾਲ ਹੀ ਇਦਾਂ ਦੇ ਸੂਟ 1-1000 ਰੁਪਈਏ ਚ ਵੀ ਭਾਜੀ ਦੇ ਦੇਣੇ ਆ। ਚੀਜ਼ਾਂ ਚੈੱਕ ਕਰਾ ਦਿਓ।
ਸੋ ਬਿਲਕੁਲ ਜੀ ਭਾਜੀ, ਕਲਰ ਦਿਖਾ ਦਿਓ, ਅੱਜ ਕੱਲ ਦਾ ਪੂਰਾ ਟ੍ਰੈਂਡਿੰਗ ਕਲਰ ਆ ਤੇ ਡਿਜ਼ਾਈਨਰ ਸੂਟ ਤੁਹਾਨੂੰ ਦੇਣ ਜਾ ਰਹੇ ਆ ਵੱਖਰੇ ਵੱਖਰੇ ਡਿਜ਼ਾਈਨ। ਇਹ ਮਿਲਨੇ ਕਿੱਥੇ ਆ? ਨਾਨਕ ਹੱਟ ਕੱਪੜਾ ਫੈਕਟਰੀ ਤੇ, ਜਿੱਥੇ ਕਿ 15 ਦਿਨਾਂ ਦਾ ਸੇਲ ਮੇਲਾ ਲੱਗ ਚੁੱਕਾ ਵਾ।
NRI ਭੈਣਾਂ ਦਾ ਵੀ ਖੁੱਲਾ ਸਵਾਗਤ ਹੈ, ਬਹੁਤ ਧੰਨਵਾਦੀ ਆਂ ਜਿਹੜੀਆਂ ਵੀਡੀਓ ਕਰੀ ਜਾਂਦੀਆਂ ਸ਼ੇਅਰ। ਤੇ ਭਾਜੀ ਆ ਚੈੱਕ ਕਰੋ, ਮੇਰੀਆਂ ਪਹਿਲੀਆਂ 10 ਭੈਣਾਂ ਨੂੰ ਇਹਦੇ ਨਾਲ ਦੇ ਭਾਜੀ ਲਹਿੰਗੇ ਵਾਲੇ ਸੂਟ ਨਾਨਕ ਹੱਟ ਵੱਲੋਂ ਫ੍ਰੀ ਚੱਲੇ ਨੇ। ਫਰੰਟ ਵਰਕ ਹੈ, ਲਹਿੰਗਾ ਵਰਕ ਹੈ, ਡਿਜ਼ਾਈਨਰ ਦੁਪੱਟਾ ਵਰਕ ਹੈ। ਵੀਡੀਓ ਚੱਲਦੀ ਹੋਈ ਕਰ ਦਿਓ ਸ਼ੇਅਰ, ਸ਼ੇਅਰ ਟੂ ਗਰੁੱਪ। ਪਹਿਲੇ 10 ਜਾਣਿਆਂ ਨੂੰ ਭਾਈ 10 ਸੂਟ ਦੇ ਦਿਆਂਗੇ। ਸੂਟਾਂ ਦੇ ਨਾਲ ਲਹਿੰਗੇ, ਗਰਾਰੇ, ਸ਼ਰਾਰੇ, ਅਨਲਿਮਟਿਡ ਵੈਰਾਈਟੀ ਮਿਲਣਗੀ। ਤੁਸੀਂ ਹੈਂਡ ਵਰਕ ਦੀਆਂ ਡਰੈਸਾਂ ਲੈਣੀਆਂ, ਉਹ ਵੀ ਮਿਲਣਗੀਆਂ। ਤੁਸੀਂ ਮੈਂ ਕਹਿੰਦਾ ਜੀ ਚੈੱਕ ਕਰੋ, ਸ਼ਰਾਰੇ ਵਰਕ ਲੈਣੇ ਨੇ, ਉਹ ਵੀ ਮਿਲਣਗੇ, ਗਰਾਰੇ ਵਰਕ ਲੈਣੇ ਨੇ, ਉਹ ਵੀ ਮਿਲਣਗੇ। ਅਨਲਿਮਟਿਡ ਵੈਰਾਈਟੀ nanak hut jalandhar ਮਿਲੇਗੀ, ਹਰ ਇੱਕ ਭੈਣ ਨੂੰ ਮਿਲੇਗੀ ਕੰਪਲੀਟ ਵੈਡਿੰਗ ਸ਼ਾਪਿੰਗ। ਕਈਆਂ ਮੇਰੀਆਂ ਭੈਣਾਂ ਨੇ ਸੂਟ 32-3200 ਰੁਪਏ ਦੇ ਬਾਜ਼ਾਰੋਂ ਖਰੀਦੇ ਨੇ। ਨਾਨਕ ਹੱਟ ਕੱਪੜਾ ਫੈਕਟਰੀ ਆ ਜਾਓ, ਕੱਪੜਾ ਲੈਣਾ ਵਿਆਹ ਸ਼ਾਦੀ ਵਾਸਤੇ, ਮੈਂ ਕਹਿੰਦਾ ਜੀ ਤੁਸੀਂ ਲੈਣ ਦੇਣ ਕਰਨਾ ਹੈ, ਇਹ ਤੁਹਾਨੂੰ ਸੂਟ ਦੇ ਦਿਆਂਗੇ ਭਾਜੀ 1-1000 ਰੁਪਏ ਰੇਂਜਾਂ ਚ ਜੀ।
ਸੋ ਲਓ ਜੀ, ਨਜ਼ਾਰੇ ਆਉਣ ਵਾਲੇ ਆ ਤੁਹਾਨੂੰ ਭਾਜੀ। ਫੋਕਸ ਮਾਰ ਦਿਓ, ਹੈਂਡ ਵਰਕ ਦਿਖਾ ਦਿਓ, ਨਜ਼ਾਰੇ ਦਿਖਾ ਦਿਓ, ਕਮਾਲਾਂ ਦਿਖਾ ਦਿਓ, ਧਮਾਲਾਂ ਦਿਖਾ ਦਿਓ। ਇਸ ਤਰ੍ਹਾਂ ਦੇ ਆਰਟੀਕਲ 1-1000 ਚ ਦਿਆਂਗੇ।
ਤਾਂ ਬਿਲਕੁਲ ਭਾਜੀ, 2-2 ਲੱਖ ਰੁਪਏ ਵਾਲਾ ਕੱਪੜਾ, 2 ਲੱਖ ਰੁਪਏ ਵਾਲਾ ਕੱਪੜਾ 40 ਤੋਂ 50 ਹਜ਼ਾਰ ਰੁਪਏ ਦੀ ਰੇਂਜ 'ਚ ਬਣਾ ਕੇ ਦਿਆਂਗੇ। ਸੂਟ ਚੈੱਕ ਕਰ ਲਓ, ਸਕਰੀਨਸ਼ਾਟ ਲੈ ਲਓ। 4800 ਰੁਪਏ ਵਿਕਣ ਵਾਲਾ ਸੂਟ ਹੈ ਭਾਜੀ, ਭਾਜੀ 12-1200 ਰੁਪਏ ਰੇਂਜਾਂ 'ਚ ਦੇ ਦੇਣਾ ਆਪਾਂ। ਬਿਲਕੁਲ ਭਾਜੀ, 31 ਦਸੰਬਰ ਤੱਕ ਸੇਲ ਮੇਲਾ ਚੱਲੇਗਾ ਜੀ। ਵੈਲਵਟ ਦੇ ਸੂਟ ਦਿਆਂਗੇ, ਵੈਲਵਟ ਦੇ ਸ਼ੋਲ ਦਿਆਂਗੇ, ਅਨਲਿਮਟਿਡ ਵੈਰਾਈਟੀ ਭੈਣਾਂ ਨੂੰ ਦਿਆਂਗੇ। ਨਾਲ ਸ਼ਿਮਰ ਦੇ ਉੱਪਰ ਵੀ ਭਾਜੀ ਭੈਣਾਂ ਨੂੰ ਰੱਜਵੇਂ ਡਿਜ਼ਾਈਨ ਦਿਆਂਗੇ।
ਸੋ ਲਓ ਵੀ ਲੱਗ ਗਈ ਆ 15 ਦਿਨਾਂ ਦੀ ਧਮਾਕਾ ਸੇਲ, ਸੇਲ, ਸੇਲ ਨਾਨਕ ਹੱਟ ਕੱਪੜਾ ਫੈਕਟਰੀ ਤੇ ਲੱਗ ਚੁੱਕੀ ਆ 15 ਦਿਨਾਂ ਦੀ ਧਮਾਕਾ ਸੇਲ, ਜਿੱਥੇ ਹੋਣਗੇ ਤੁਹਾਡੇ ਵੱਡੇ ਵੱਡੇ ਫਾਇਦੇ ਜੀ।
ਬਹੁਤ ਵੱਡੇ ਫਾਇਦੇ ਹੋਣ ਲੱਗੇ ਨੇ ਭਾਜੀ ਤੁਹਾਡੇ, ਕਿਉਂਕਿ 15 ਦਸੰਬਰ ਤੋਂ ਲੈ ਕੇ 31 ਦਸੰਬਰ ਤੱਕ nanak hut jalandhar ਨੇ, ਮੈਂ ਕਹਿੰਦਾ ਜੀ, ਪੂਰੇ ਸਾਲ ਦੀ ਸਭ ਤੋਂ ਵੱਡੀ ਭਾਜੀ ਸੇਲ ਆਰਗੇਨਾਈਜ਼ ਕਰਤੀ ਹੈ, ਜਿਹਦੇ ਵਿੱਚ ਆ 22-2200 ਰੁਪਏ ਵਾਲੇ ਸੂਟ 500-500 ਰੁਪਏ ਰੇਂਜ ਭਾਈ ਦੇਣ ਜਾ ਰਹੇ ਆ ਜੀ।
ਸੋ ਲਓ ਜੀ, ਇਹਨੂੰ ਕਹਿੰਦੇ ਆ ਨਜ਼ਾਰੇ, ਇਹਨੂੰ ਕਹਿੰਦੇ ਆ ਕਮਾਲਾਂ, ਇਹਨੂੰ ਕਹਿੰਦੇ ਆ ਧਮਾਲਾਂ। ਮਾਰਕੀਟ ਦੇ ਵਿੱਚ 2000 2500 ਤੇ ਭਾਜੀ ਕਹਿ ਰਹੇ ਆ 500 ਚ ਲੈ ਜਾਓ, ਲੈ ਜਾਓ, ਲੈ ਜਾਓ ਜੀ।
ਸੋ ਬਿਲਕੁਲ ਭਾਜੀ, ਟਰੱਕਾਂ ਦੇ ਟਰੱਕ ਮਾਲ ਭਰ ਭਰ ਕੇ ਆ ਚੁੱਕਾ ਆ। 500-500 ਰੁਪਿਆ ਰੇਂਜ ਜੇ ਨਾਨਕ ਹੱਟ ਲੈ ਜਾਓ ਤੇ ਕੱਪੜਾ ਲੈਣਾ ਵਿਆਹ ਸ਼ਾਦੀ ਵਾਸਤੇ, 15 ਦਿਨ ਦਾ ਸੁਨਹਿਰੀ ਮੌਕਾ ਆਪਣੇ ਭੈਣ ਭਰਾਵਾਂ ਵਾਸਤੇ ਦੇ ਦਿੱਤਾ ਹੈ। ਪਿਓਰ ਕਰੇਬ ਦਾ ਸੂਟ ਹੈ, ਚਿਨੌਨ ਦਾ ਦੁਪੱਟਾ ਨਾਲ ਆ ਭਾਜੀ, 695 ਰੁਪਏ ਰੇਂਜ ਦਿਆਂਗੇ।
ਸੋ ਲਓ ਜੀ, ਤੁਹਾਨੂੰ ਪੂਰੇ ਨਜ਼ਾਰੇ ਆਉਣ ਵਾਲੇ ਆ। ਸੋ ਜੇਕਰ ਤੁਸੀਂ ਵਿਆਹ ਸ਼ਾਦੀ ਦਾ ਕੱਪੜਾ ਤਿਆਰ ਕਰਵਾਉਣਾ ਵਾ ਤੇ ਸਿੱਧਾ ਨਾਨਕ ਹੱਟ ਕੱਪੜਾ ਫੈਕਟਰੀ ਤੇ ਆਉਣਾ ਵਾ ਤੇ 695 ਚ ਲੈ ਜਾਓ ਜੀ।
ਸੋ ਬਿਲਕੁਲ ਭਾਜੀ, ਚੈੱਕ ਕਰੋ, ਮੈਂ ਕਹਿੰਦਾ ਜੀ 2500 ਵਾਲੇ ਸੂਟ ਦਿਆਂਗੇ, 3000 ਰੁਪਏ ਵਾਲੇ ਸੂਟ ਦਿਆਂਗੇ। ਰੇਟ ਕੋਈ 600, ਕੋਈ 700, ਕੋਈ 800, ਜਿਹੜਾ ਸੂਟ ਤੁਸੀਂ ਦੇਖ ਰਹੇ ਹੋ ਭਾਜੀ 800 ਰੁਪਏ ਚ ਭਾਈ ਭੈਣ ਭਰਾਵਾਂ ਨੂੰ ਦੇ ਦੇਣਾ ਆ।
ਸੋ ਲਓ ਜੀ, ਇੱਕ ਵਾਰ ਨਹੀਂ ਬਾਰ-ਬਾਰ ਕਵਾਂਗੇ, ਨਾਨਕ ਹੱਟ ਕੱਪੜਾ ਫੈਕਟਰੀ ਤੇ ਲੱਗ ਚੁੱਕੀ ਆ 15 ਦਿਨਾਂ ਦੀ ਧਮਾਕਾ ਸੇਲ। ਇੱਥੇ ਹੈ ਨਹੀਂ ਜੇ ਵੇਲ, ਛੇਤੀ ਛੇਤੀ ਆ ਜਾਓ।
ਸੋ ਚੈੱਕ ਕਰੋ ਭਾਜੀ, ਮੈਂ ਕਹਿੰਦਾ ਜੀ ਅੰਮ੍ਰਿਤਸਰ ਵਾਲਿਆਂ ਨੂੰ welcome ਹੈ, ਨਵੇਂ ਸ਼ਹਿਰ ਵਾਲਿਆਂ ਨੂੰ ਵੀ welcome ਹੈ, ਜਿਹੜੇ ਮੇਰੇ ਭੈਣ ਭਰਾ NRI ਉਹਨਾਂ ਨੂੰ ਵੀ welcome ਹੈ। ਤੇ ਆਹ ਸੂਟ ਪਿਓਰ ਔਰਗੈਂਜ਼ਾ, ਔਰਗੈਂਜ਼ਾ ਦਾ ਦੁਪੱਟਾ ਪੂਰਾ ਭਾਜੀ 70% ਡਿਸਕਾਊਂਟ ਹੈ ਤੇ 500 ਰੁਪਏ ਰੇਂਜ ਸੂਟ ਕਰ ਦਿੱਤਾ ਆਪਾਂ।
ਸੋ ਲਓ ਜੀ, ਇੱਥੇ ਤੁਹਾਨੂੰ ਸਿੱਧਾ ਕੱਪੜਾ ਫੈਕਟਰੀ ਤੇ ਲੈ ਕੇ ਪਹੁੰਚੇ ਆ। ਤੁਹਾਡੇ ਨਾਲ ਬਾਜ਼ਾਰਾਂ 'ਚ ਹੁੰਦੀ ਆ ਲੁੱਟ। ਇਸ ਤਰ੍ਹਾਂ ਦੇ ਆਰਟੀਕਲ ਕੋਈ ਕਹਿੰਦਾ 1800, ਕੋਈ ਕਹਿੰਦਾ 2000, ਕੋਈ ਕਹਿੰਦਾ 2500। ਇੱਥੇ ਆਓ ਤੇ 500 500 ਚ ਲੈ ਜਾਓ ਇਸ ਤਰ੍ਹਾਂ ਦੀਆਂ ਵੈਰਾਈਟੀਆਂ ਜੀ।
ਸੋ ਬਿਲਕੁਲ ਭਾਜੀ, ਚੈੱਕ ਕਰੋ, ਕਈਆਂ ਮੇਰੀਆਂ ਭੈਣਾਂ ਨੇ ਸੂਟ 32-3200 ਰੁਪਏ ਦੇ ਬਾਜ਼ਾਰੋਂ ਖਰੀਦੇ ਨੇ। ਨਾਨਕ ਹੱਟ ਕੱਪੜਾ ਫੈਕਟਰੀ ਆ ਜਾਓ, ਕੱਪੜਾ ਲੈਣਾ ਵਿਆਹ ਸ਼ਾਦੀ ਵਾਸਤੇ, ਮੈਂ ਕਹਿੰਦਾ ਜੀ ਤੁਸੀਂ ਲੈਣ ਦੇਣ ਕਰਨਾ, ਇਹ ਤੁਹਾਨੂੰ ਸੂਟ ਦੇ ਦਿਆਂਗੇ ਭਾਜੀ 1-1000 ਰੁਪਏ ਰੇਂਜਾਂ ਚ ਜੀ।
ਸੋ ਲਓ ਜੀ, ਨਜ਼ਾਰੇ ਆਉਣ ਵਾਲੇ ਆ ਤੁਹਾਨੂੰ। ਭਾਜੀ ਫੋਕਸ ਮਾਰ ਦਿਓ, ਹੈਂਡਵਰਕ ਦਿਖਾ ਦਿਓ, ਨਜ਼ਾਰੇ ਦਿਖਾ ਦਿਓ, ਕਮਾਲਾਂ ਦਿਖਾ ਦਿਓ, ਧਮਾਲਾਂ ਦਿਖਾ ਦਿਓ। ਇਸ ਤਰ੍ਹਾਂ ਦੇ ਆਰਟੀਕਲ 1-1 ਹਜ਼ਾਰ ਚ ਦਿਆਂਗੇ, ਤੁਹਾਡੇ ਫਾਇਦੇ ਕਰਾਂਗੇ। 1-1 ਲੱਖ ਦਾ ਕੱਪੜਾ ਵੀ 25-25 ਹਜ਼ਾਰ ਚ ਲੈ ਜਾਓ ਤੇ ਛੇਤੀ ਛੇਤੀ ਆ ਜਾਓ।
ਸੋ ਬਿਲਕੁਲ ਭਾਜੀ, ਫੈਕਟਰੀ 'ਚ ਬੜਿਆ ਮਾਲ ਫੈਕਟਰੀਆਂ 'ਚ ਦੇ ਦੇਣਾ ਆਪਾਂ। ਫਰਕਾਬਾਦੀ ਸੂਟ ਹੈ, ਬਾਵਾਂ ਨਾਲ ਆ, ਸੂਟ ਪੂਰਾ ਕਮਾਲ ਦਾ। ਮੈਂ ਕਹਿੰਦਾ ਜੀ ਜਾਲ ਦੁਪੱਟਾ ਆ ਭਾਜੀ, 20-20 ਗੁਣਾ ਸਸਤਾ ਸੂਟ ਦਿਆਂਗੇ। ਮਾਰਕੀਟ 'ਚ 6000, ਨਾਨਕ ਹੱਟ ਕੱਪੜਾ ਫੈਕਟਰੀ 2000।
ਸੋ ਲਓ ਜੀ, ਸੂਟ ਆ ਜਾਲ ਦਾ, ਬੜੇ ਹੀ ਕਮਾਲ ਦਾ। ਇੱਧਰ ਦੇਖੋ, ਬਹੁਤ ਹੀ ਨਜ਼ਾਰੇਦਾਰ ਆਰਟੀਕਲ ਹੈ, ਨਜ਼ਾਰੇਦਾਰ ਹੈਂਡ ਵਰਕ ਆ। ਮਾਰਕੀਟ ਦੇ ਵਿੱਚ 6000 7000, ਨਾਨਕ ਹੱਟ ਕੱਪੜਾ ਫੈਕਟਰੀ ਤੇ 1500 ਤੋਂ 2000 ਦੇ ਵਿੱਚ ਇਸ ਤਰ੍ਹਾਂ ਦੀਆਂ ਲਗਜ਼ਰੀ ਵੈਰਾਈਟੀਆਂ ਲੈ ਜਾਓ ਜੀ।
ਸੋ ਬਿਲਕੁਲ ਜੀ, ਤੁਹਾਡੇ ਘਰੇ ਵਿਆਹ ਹੈ, ਬਾਰ-ਬਾਰ ਕਹਿੰਦੇ ਆ ਜੀ, ਹੁਣੇ ਕਰ ਦਿਓ ਰਿਸ਼ਤੇਦਾਰਾਂ ਨੂੰ ਫੋਨ, ਗੱਡੀਆਂ ਚੁੱਕ ਕੇ ਆ ਜਾਓ, ਕਿਉਂਕਿ nanak hut jalandhar ਨੇ ਔਰਗੈਂਜ਼ਾ ਦੇ ਸੂਟ ਭਾਜੀ 500-500 ਰੁਪਏ ਰੇਂਜ ਦੇ ਦੇਣੇ ਨੇ ਆ।
ਸੋ ਲਓ ਜੀ, ਜੇਕਰ ਤੁਹਾਨੂੰ ਲੱਗਦਾ ਵਾ ਕਿ ਮਾਰਕੀਟ ਦੇ ਵਿੱਚ ਇਸ ਤਰ੍ਹਾਂ ਦੇ ਆਰਟੀਕਲ ਤੁਸੀਂ 1500 2000 ਦੇ ਖਰੀਦੇ ਹੋਏ ਆ ਤੇ ਤੁਹਾਡੇ ਨਾਲ ਹੋਈ ਆ ਲੁੱਟ, ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਤੇ ਆਪਣੇ ਉਹਨਾਂ ਰਿਸ਼ਤੇਦਾਰਾਂ ਤੱਕ ਪਹੁੰਚਾ ਦਿਓ ਜਿਨ੍ਹਾਂ ਦੇ ਘਰੇ ਕਿ ਵਿਆਹ ਵਾ, ਤਾਂ ਜੋ ਉਹਨਾਂ ਦੀਆਂ ਬਚਤਾਂ ਹੋ ਸਕਣ।
ਸੋ ਬਿਲਕੁਲ ਭਾਜੀ, 2-2 ਲੱਖ ਰੁਪਏ ਵਾਲਾ ਕੱਪੜਾ, 2 ਲੱਖ ਰੁਪਏ ਵਾਲਾ ਕੱਪੜਾ 40 ਤੋਂ 50,000 ਰੁਪਏ ਦੀ ਰੇਂਜ 'ਚ ਬਣਾ ਕੇ ਦਿਆਂਗੇ। ਸੂਟ ਚੈੱਕ ਕਰ ਲਓ, ਸਕਰੀਨਸ਼ਾਟ ਲੈ ਲਓ। 4800 ਰੁਪਏ ਵਿਕਣ ਵਾਲਾ ਸੂਟ ਹੈ ਭਾਜੀ। ਭਾਜੀ, 12-1200 ਰੁਪਏ ਰੇਂਜਾਂ 'ਚ ਦੇ ਦੇਣਾ ਆਪਾਂ ਨਾਨਕ ਹੱਟ 'ਚ।
ਸੋ ਲਓ ਜੀ ਭਾਜੀ, ਇੱਧਰ ਫੋਕਸ ਮਾਰ ਦਿਓ ਪੂਰਾ, ਤੁਸੀਂ ਸਕਰੀਨਸ਼ਾਟ ਮਾਰ ਲਓ, ਜਿੱਥੇ ਮਰਜ਼ੀ ਟਰਾਈ ਕਰ ਲਓ। ਕਿਸੇ ਨੇ ਕਹਿਣਾ 4500, ਕਿਸੇ ਨੇ ਕਹਿਣਾ 5000, ਪਰ ਨਾਨਕ ਹੱਟ ਕੱਪੜਾ ਫੈਕਟਰੀ ਤੇ ਇਸ ਤਰ੍ਹਾਂ ਦੀਆਂ ਵੈਰਾਈਟੀਆਂ 1000 1200 ਚ ਦਿਆਂਗੇ। ਹੈਂਡ ਵਰਕ ਦਿਖਾ ਦਿਓ, ਨਜ਼ਾਰੇ ਦਿਖਾ ਦਿਓ ਤੇ ਵੈਰਾਈਟੀਆਂ ਦਿਖਾ ਦਿਓ ਜੀ।
ਸੋ ਬਿਲਕੁਲ ਭਾਜੀ, ਸੂਟਾਂ ਦੇ ਨਾਲ ਲਹਿੰਗੇ, ਗਰਾਰੇ, ਸ਼ਰਾਰੇ, ਅਨਲਿਮਟਿਡ ਵੈਰਾਈਟੀ ਮਿਲਣਗੀ। ਤੁਸੀਂ ਹੈਂਡ ਵਰਕ ਦੀਆਂ ਡਰੈਸਾਂ ਲੈਣੀਆਂ, ਉਹ ਵੀ ਮਿਲਣਗੀਆਂ। ਤੁਸੀਂ ਮੈਂ ਕਹਿੰਦਾ ਜੀ ਚੈੱਕ ਕਰੋ, ਸ਼ਰਾਰੇ ਵਰਕ ਲੈਣੇ ਨੇ, ਉਹ ਵੀ ਮਿਲਣਗੇ, ਗਰਾਰੇ ਵਰਕ ਲੈਣੇ ਨੇ, ਉਹ ਵੀ ਮਿਲਣਗੇ। ਅਨਲਿਮਟਿਡ ਵੈਰਾਈਟੀ nanak hut jalandhar ਮਿਲੇਗੀ, ਹਰ ਇੱਕ ਭੈਣ ਨੂੰ ਮਿਲੇਗੀ। ਕੰਪਲੀਟ ਵੈਡਿੰਗ ਸ਼ਾਪਿੰਗ ਅਗਰ ਕਰਨੀ ਹੈ, nanak hut jalandhar ਆ ਜਾਓ। ਕੱਪੜੇ ਲੈਣੇ ਨੇ ਇਦਾਂ ਦੇ ਸਿਲੈਕਟਡ ਪੀਸ, ਬੁਟੀਕ ਦੇ ਸੂਟ ਭਾਜੀ ਲੈਣੇ ਨੇ 1-1000 ਰੁਪਏ ਚ, ਸਿੱਧਾ ਹੀ nanak hut jalandhar ਆ ਜਾਓ ਜੀ।
ਸੋ ਬਿਲਕੁਲ ਜੀ, ਸੂਟਾਂ ਦੇ ਨਾਲ ਨਾਲ ਸ਼ਰਾਰੇ, ਗਰਾਰੇ, ਲਹਿੰਗੇ ਤੇ ਡਰੈਸਾਂ ਵੀ ਦਿਆਂਗੇ, ਇਸ ਤਰ੍ਹਾਂ ਦੇ ਹੈਂਡ ਵਰਕ ਦਿਆਂਗੇ, ਕਮਾਲ ਦੇ ਆਰਟੀਕਲ ਦਿਆਂਗੇ, ਪਰ ਰੇਟ ਬਹੁਤ ਹੀ ਘੱਟ ਹੋਣ ਵਾਲੇ ਆ। ਸੋ 15 ਦਿਨਾਂ ਦੀ ਧਮਾਕਾ ਸੇਲ ਹੈ ਜੀ।
ਸੋ ਬਿਲਕੁਲ ਜੀ, 15 ਦਿਨ ਦਾ ਮੇਲਾ, 15 ਦਿਨ ਦਾ ਮੇਲਾ nanak hut jalandhar। ਭਾਜੀ, ਹੈਂਡ ਵਰਕ ਚੈੱਕ ਕਰ ਲਓ, ਕਿਉਂਕਿ ਇੱਥੇ ਲੱਗ ਚੁੱਕਾ ਆ 15 ਦਿਨ ਦਾ ਵੱਡਾ ਸੇਲ ਮੇਲਾ, ਜਿਹਦੇ ਚ ਲਾਵਾ ਫੇਰੇ ਵਾਲੇ ਸੂਟ ਵੀ ਦਿਆਂਗੇ, ਅਨਲਿਮਟਿਡ ਵੈਰਾਈਟੀ ਮਿਲੇਗੀ। ਸਟਾਕ ਚੈੱਕ ਕਰਾ ਦਿਓ ਭਾਜੀ ਭੈਣ ਭਰਾਵਾਂ ਨੂੰ, ਟਰੱਕਾਂ ਦੇ ਟਰੱਕ ਮਾਲ ਆ ਚੁੱਕਾ nanak hut jalandhar। ਤੁਸੀਂ ਸੂਟ ਲੈਣੇ ਜਾਗੋ ਵਾਸਤੇ ਤੇ ਜਾਗੋ ਸਪੈਸ਼ਲ ਡਿਜ਼ਾਈਨ ਵੀ ਫੁਲਕਾਰੀਆਂ ਦੇ ਨਾਲ ਤੁਹਾਨੂੰ nanak hut jalandhar ਭਾਜੀ ਇਹ ਵਾਲੇ ਅੱਧੋਂ ਵੱਧ ਰੇਟਾਂ ਤੇ ਭਾਜੀ ਦਿਆਂਗੇ ਜੀ ਆਪਾਂ।
ਸੋ ਬਿਲਕੁਲ ਜੀ, ਇੱਧਰ ਦੇਖੋ, ਇਸ ਤਰ੍ਹਾਂ ਦੇ ਲਗਜ਼ਰੀ ਆਰਟੀਕਲ, ਲਗਜ਼ਰੀ ਫੁਲਕਾਰੀਆਂ ਤੁਹਾਨੂੰ ਦਵਾਂਗੇ। ਮਾਰਕੀਟ ਦਾ ਰੇਟ 6000 7000, ਨਾਨਕ ਹੱਟ ਕੱਪੜਾ ਫੈਕਟਰੀ ਤੇ 1000 1200 1500 ਦੇ ਵਿੱਚ ਇਸ ਤਰ੍ਹਾਂ ਦੀਆਂ ਵੈਰਾਈਟੀਆਂ ਲੈ ਜਾਓ ਤੇ ਵੱਡੇ ਵੱਡੇ ਫਾਇਦੇ ਲੈ ਲਓ ਜੀ।
ਭਾਜੀ ਚੈੱਕ ਕਰੋ, ਹੈਵੀ ਫਰੰਟਾਂ, ਫੋਰ ਸਾਈਡ ਦੁਪੱਟੇ, ਮਾਰਕੀਟ 4495, ਨਾਨਕ ਹੱਟ ਜੋ 1500 ਰੁਪਿਆ ਰੇਂਜ ਭਾਜੀ ਲੈ ਜਾਓ ਸੂਟ।
ਸੋ ਲਓ ਜੀ, 1500, 1500 ਤੇ 1500। ਭਾਜੀ ਫੋਕਸ ਮਾਰ ਮਾਰ ਕੇ ਦਿਖਾ ਦਿਓ, ਮਾਰਕੀਟ ਦੇ ਵਿੱਚ 4500, ਪਰ ਨਾਨਕ ਹੱਟ ਕੱਪੜਾ ਫੈਕਟਰੀ ਤੇ 1500 ਦੇ ਵਿੱਚ।
ਸੋ ਬਿਲਕੁਲ ਚੈੱਕ ਕਰੋ ਭਾਜੀ, ਫਰਕਾਬਾਦੀ ਸੂਟ ਲੈ ਕੇ ਆਏ ਆ ਤੁਹਾਡੇ ਵਾਸਤੇ, ਫੋਰ ਸਾਈਡ ਦੁਪੱਟੇ, 9000 ਰੁਪਏ ਵਿਕਣ ਵਾਲਾ ਸੂਟ ਹੈ ਭਾਜੀ, 2000 ਚ, 1800 ਚ, 1500, 1200, 700, 800, ਹਰ ਇੱਕ ਰੇਂਜ ਚ ਤੁਹਾਡੇ ਬਜਟ ਦੇ ਵਿੱਚ ਤੁਹਾਨੂੰ ਵਿਆਹ ਦਾ ਕੱਪੜਾ ਬਣਾ ਕੇ ਦਿਆਂਗੇ। ਚੈੱਕ ਕਰੋ ਭਾਜੀ, ਮੋਰਾਂ ਵਾਲਾ ਸੂਟ ਹੈ, ਲਹਿੰਗੇ ਵਾਲਾ ਸੂਟ, ਭੈਣਾਂ ਦੀ ਪਹਿਲੀ ਪਸੰਦ nanak hut jalandhar ਲਹਿੰਗੇ ਵਾਲਾ ਸੂਟ 6500 ਦਾ ਪੀਸ ਹੈ ਭਾਜੀ, 2000 ਰੁਪਏ ਰੇਂਜ ਦੇ ਦੇਣਾ ਆਪਾਂ।
ਸੋ ਬਿਲਕੁਲ ਜੀ, ਇੱਧਰ ਦੇਖੋ, ਇਸ ਤਰ੍ਹਾਂ ਦੇ ਨੀਰੂ ਬਾਜਵਾ ਵਾਲੇ ਆਰਟੀਕਲ ਵੀ ਤੁਹਾਡੇ ਵਾਸਤੇ ਆ ਚੁੱਕੇ ਆ। ਸੋ ਬਾਲੀਵੁੱਡ ਵਾਲੀਆਂ, ਬਾਲੀਵੁੱਡ ਵਾਲੀਆਂ ਵੈਰਾਈਟੀਆਂ ਤੁਹਾਨੂੰ ਦਵਾਂਗੇ 2-2000 ਰੁਪਏ ਦੇ ਵਿੱਚ।
ਸੋ ਬਿਲਕੁਲ ਚੈੱਕ ਕਰੋ, ਕੋਈ ਲੋੜ ਨਹੀਂ ਲੁਧਿਆਣਾ ਜਾਣ ਦੀ, ਕੋਈ ਲੋੜ ਨਹੀਂ ਚੰਡੀਗੜ੍ਹ ਮੋਹਾਲੀ ਜਾਣ ਦੀ। ਇਹਦੇ ਨਾਲ ਦੇ ਹੈਂਡ ਵਰਕ ਦੇ ਹੈਵੀ ਆਰਟੀਕਲ ਆ, ਦੁਪੱਟੇ ਚੈੱਕ ਕਰੋ ਤੁਸੀਂ, ਇੱਕ ਦੋ ਨਹੀਂ ਮਿਲਣੇ, ਲੱਭਿਆ ਨਹੀਂ ਲੱਭਣੇ। ਅਗਰ ਵਿਆਹ ਸ਼ਾਦੀ ਹੈਗਾ ਤੁਹਾਡੇ ਘਰੇ, ਤੁਹਾਡੀ ਖੋਜ ਹੋ ਗਈ ਖਤਮ, ਸਿੱਧਾ ਆ ਜਾਓ nanak hut jalandhar ਤੇ ਇਦਾਂ ਦੇ ਹੈਵੀ ਸੂਟ ਹੈਵੀ ਫਰੰਟ ਆ, ਹੈਵੀ ਆਰਟੀਕਲ ਆ ਭਾਜੀ, 1500, 2000, 1800, 2500, ਹਰ ਇੱਕ ਰੇਂਜ ਅਵੇਲੇਬਲ ਹੈ ਜੀ।
ਸੋ ਬਿਲਕੁਲ ਭਾਜੀ, ਆਰਟੀਕਲ ਦਿਖਾ ਦਿਓ। ਆਪਣੇ ਆਪ ਨੂੰ ਵੱਡੇ ਵੱਡੇ ਹੋਲਸੇਲਰ ਦੱਸਦੇ ਆ ਤੇ ਰੇਟ ਕਹਿਣਗੇ ਭਾਜੀ 4500, 5000, ਪਰ ਨਾਨਕ ਹੱਟ ਕੱਪੜਾ ਫੈਕਟਰੀ ਤੇ 1000, 1200, 1500 ਦੇ ਵਿੱਚ ਇਸ ਤਰ੍ਹਾਂ ਦੀਆਂ ਵੈਰਾਈਟੀਆਂ ਦਵਾਂਗੇ ਤੇ ਤੁਹਾਡੀਆਂ ਕਰਾਵਾਂਗੇ ਬਚਤਾਂ ਜੀ।
ਸੋ ਬਿਲਕੁਲ ਭਾਜੀ, NRI ਭੈਣਾਂ ਦਾ ਵੀ ਖੁੱਲਾ ਸਵਾਗਤ ਹੈ, ਬਹੁਤ ਧੰਨਵਾਦੀ ਆ ਜਿਹੜੀਆਂ ਵੀਡੀਓ ਕਰੀ ਜਾਂਦੀਆਂ ਸ਼ੇਅਰ। ਤੇ ਭਾਜੀ ਆ ਚੈੱਕ ਕਰੋ, ਮੇਰੀਆਂ ਪਹਿਲੀਆਂ 10 ਭੈਣਾਂ ਨੂੰ ਇਹਦੇ ਨਾਲ ਦੇ ਭਾਜੀ ਲਹਿੰਗੇ ਵਾਲੇ ਸੂਟ ਨਾਨਕ ਹੱਟ ਫ੍ਰੀ ਚੱਲੇ ਨੇ। ਫਰੰਟ ਵਰਕ ਹੈ, ਲਹਿੰਗਾ ਵਰਕ ਹੈ, ਡਿਜ਼ਾਈਨਰ ਦੁਪੱਟਾ ਵਰਕ ਹੈ। ਵੀਡੀਓ ਚੱਲਦੀ ਹੋਈ ਕਰ ਦਿਓ ਸ਼ੇਅਰ, ਸ਼ੇਅਰ ਟੂ ਗਰੁੱਪ। ਪਹਿਲੇ 10 ਜਾਣਿਆਂ ਨੂੰ ਭਾਈ 10 ਸੂਟ ਦੇ ਦਿਆਂਗੇ ਆਪਾਂ।
ਸੋ ਬਿਲਕੁਲ ਜੀ, ਛੇਤੀ ਛੇਤੀ ਅੰਗੂਠਿਆਂ ਨੂੰ ਚਲਾਓ, ਵੀਡੀਓ ਨੂੰ ਕਰੋ ਸ਼ੇਅਰ, ਕਰੋ ਸ਼ੇਅਰ ਟੂ ਗਰੁੱਪ ਤੇ ਭਾਜੀ ਆਰਟੀਕਲ ਦਿਖਾ ਦਿਓ। ਕੋਈ 11 ਲੱਕੀ ਭੈਣਾਂ ਦੇ ਘਰੇ ਇਸ ਤਰ੍ਹਾਂ ਦੇ ਆਰਟੀਕਲ ਭੇਜੇ ਜਾਣਗੇ, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ।
ਸੋ ਬਿਲਕੁਲ ਭਾਜੀ, 10 ਸੂਟ ਹੈ ਤੇ 11ਵਾਂ ਆ ਗਿਆ ਏ। ਜਿੱਦਾਂ ਕਿ ਭਾਜੀ ਨੇ ਕਹਿਤਾ, ਵੀਡੀਓ ਵੱਧ ਤੋਂ ਵੱਧ ਗਰੁੱਪਾਂ 'ਚ ਕਰ ਦਿਓ। ਭਾਜੀ ਮੁੱਲ ਵੀ ਲੈਣੇ ਅਗਰ ਇਦਾਂ ਦੇ ਸੂਟ, 7000 ਰੁਪਏ ਦਾ ਸੂਟ ਹੈ ਜੀ, ਫਰੰਟ ਵਰਕ, ਲਹਿੰਗਾ ਵਰਕ, ਤੁਹਾਨੂੰ ਨਾਨਕ ਹੱਟ 15 ਦਿਨ ਸੇਲ ਮੇਲੇ 'ਚ 2500 ਰੁਪਿਆ ਰੇਂਜ ਭਾਜੀ ਦੇ ਦੇਣਾ ਆਪਾਂ ਜੀ।
ਸੋ ਲਓ ਜੀ, ਜੇਕਰ ਤੁਸੀਂ ਵੀ ਹੈਰਾਨ ਹੋ ਰਹੇ ਜੀ, ਤੁਸੀਂ ਵੀ ਇਸ ਤਰ੍ਹਾਂ ਦੀ ਆਰਟੀਕਲ ਮਾਰਕੀਟ ਦੇ ਵਿੱਚੋਂ 6-6000 ਦੇ ਖਰੀਦੇ ਆ ਤੇ ਇੱਥੇ ਤੁਹਾਨੂੰ ਇਸ ਤਰ੍ਹਾਂ ਦੇ ਆਰਟੀਕਲ 25-2500 ਚ ਦਵਾਂਗੇ। ਭਾਜੀ ਫੋਕਸ ਮਾਰ ਕੇ ਵਰਕ ਦਿਖਾ ਦਿਓ, ਇੱਧਰ ਨਜ਼ਾਰੇ ਦਿਖਾ ਦਿਓ, ਕਲਰ ਚਾਰਟ ਦਿਖਾ ਦਿਓ।
ਸੋ ਬਿਲਕੁਲ ਜੀ, ਪੂਰੇ ਪੰਜਾਬ ਚ ਭਾਜੀ ਇਸ ਸਮੇਂ ਨਾਨਕ ਹੱਟ ਨਾਨਕ ਹੱਟ ਹੋ ਰਹੀ ਹੈ, ਕਿਉਂਕਿ ਨਾਨਕ ਹੱਟ ਨੇ ਇਹਦੇ ਨਾਲ ਦੇ ਸੂਟ ਆ ਹੈਵੀ ਦੁਪੱਟੇ ਤੁਹਾਨੂੰ ਮਾਰਕੀਟ ਨਾਲੋਂ ਅੱਧੋ ਵੱਧ ਰੇਟਾਂ ਤੇ ਦੇ ਦੇਣੇ ਨੇ, ਤੇ ਨਾਲ ਹੀ ਇਦਾਂ ਦੇ ਸੂਟ 1-1000 ਰੁਪਈਏ ਚ ਵੀ ਭਾਜੀ ਦੇ ਦੇਣੇ ਆ। ਚੀਜ਼ਾਂ ਚੈੱਕ ਕਰਾ ਦਿਓ।
ਸੋ ਬਿਲਕੁਲ ਜੀ, ਭਾਜੀ ਕਲਰ ਦਿਖਾ ਦਿਓ। ਅੱਜ ਕੱਲ ਦਾ ਪੂਰਾ ਟ੍ਰੈਂਡਿੰਗ ਕਲਰ ਆ ਤੇ ਡਿਜ਼ਾਈਨਰ ਸੂਟ ਤੁਹਾਨੂੰ ਦੇਣ ਜਾ ਰਹੇ ਆ ਵੱਖਰੇ ਵੱਖਰੇ ਡਿਜ਼ਾਈਨ। ਇਹ ਮਿਲਨੇ ਕਿੱਥੇ ਆ? ਨਾਨਕ ਹੱਟ ਕੱਪੜਾ ਫੈਕਟਰੀ ਤੇ, ਜਿੱਥੇ ਕਿ 15 ਦਿਨਾਂ ਦਾ ਸੇਲ ਮੇਲਾ ਲੱਗ ਚੁੱਕਾ ਵਾ ਜੀ।
ਸੋ ਬਿਲਕੁਲ ਭਾਜੀ, 31 ਦਸੰਬਰ ਤੱਕ ਸੇਲ ਮੇਲਾ ਚੱਲੇਗਾ ਜੀ। ਵੈਲਵਟ ਦੇ ਸੂਟ ਦੇਵਾਂਗੇ, ਵੈਲਵਟ ਦੇ ਸ਼ੋਲ ਦੇਵਾਂਗੇ, ਅਨਲਿਮਟਿਡ ਵੈਰਾਈਟੀ ਭੈਣਾਂ ਨੂੰ ਦੇਵਾਂਗੇ। ਨਾਲ ਸ਼ਿਮਰ ਦੇ ਉੱਪਰ ਵੀ ਭਾਜੀ ਭੈਣਾਂ ਨੂੰ ਰਜਵੇਂ ਡਿਜ਼ਾਈਨ ਦੇਵਾਂਗੇ। ਖੁੱਲੀ ਡੁੱਲੀ ਵੈਰਾਈਟੀ ਮਿਲੇਗੀ। ਸਟਾਕ ਤੇ ਝਾਤੀ ਮਰਾ ਦਿਓ, ਹਰ ਇੱਕ ਆਈਟਮ ਮਿਲੇਗੀ। ਤੁਸੀਂ ਵੈਲਵਟ ਦੇ ਸੂਟ ਲੈਣੇ ਭਾਜੀ, ਉਹ ਵੀ ਅਵੇਲੇਬਲ ਹੈ। ਤੁਸੀਂ ਡਿਜੀਟਲ ਵੈਲਵਟ ਲੈਣੀ, ਉਹ ਵੀ ਅਵੇਲੇਬਲ ਹੈ। ਤੁਸੀਂ ਗਰਮ ਸੂਟ ਲੈਣੇ ਆ, ਉਹ ਵੀ ਅਵੇਲੇਬਲ ਹੈ। ਇੱਥੇ ਦੁਨੀਆ ਦੀ ਹਰ ਵੈਰਾਈਟੀ ਕੋਡੀਆਂ ਦੇ ਬਾਬਾ ਜੀ ਮਿਲੇਗੀ ਜੀ।
ਸੋ ਬਿਲਕੁਲ ਜੀ, ਬਾਰ-ਬਾਰ ਕਹਿ ਰਿਹਾ, 31 ਦਸੰਬਰ ਭਾਵੇਂ ਆਹ ਵਾਲਾ ਆਰਟੀਕਲ ਲੈਣਾ ਵਾ ਤੇ ਭਾਵੇਂ ਆਹ ਵਾਲਾ ਆਰਟੀਕਲ ਲੈਣਾ ਵਾ, ਜਿਹੜਾ ਮਰਜ਼ੀ ਆਰਟੀਕਲ ਲੈਣਾ ਵਾ, 31 ਦਸੰਬਰ, 31 ਦਸੰਬਰ ਤੇ 31 ਦਸੰਬਰ ਤੱਕ ਦੀ ਧਮਾਕਾ ਸੇਲ ਆ। ਸੋ ਜਰੂਰ ਪਹੁੰਚੋ ਤੇ ਵੈਰਾਈਟੀਆਂ ਲੈ ਜਾਓ ਜੀ।
ਸੋ ਬਿਲਕੁਲ ਭਾਜੀ, ਵਿਆਹ ਸ਼ਾਦੀ ਦਾ ਕੱਪੜਾ ਲੈਣਾ ਹੈ, ਹੱਥ ਜੋੜ ਕੇ ਅਪੀਲ ਕਰਨ ਆ, 2-2 ਲੱਖ ਰੁਪਏ ਦਾ ਕੱਪੜਾ 40-40 ਹਜ਼ਾਰ ਚ ਵੱਡੀਆਂ ਬਚਤਾਂ ਹੋ ਜਾਣੀਆਂ। ਔਰ ਗੈਂਜਾ ਦਾ ਸੂਟ ਦੇਖ ਲਓ, ਪੋਚੇ ਕੱਢੇ ਜਾਣਗੇ ਭਾਜੀ। ਕਿਸੇ ਨੇ ਮੰਗਣਾ 4500, ਕਿਸੇ ਨੇ ਮੰਗਣਾ 4000। ਨਾਨਕ ਹੱਟ ਕੱਪੜਾ ਫੈਕਟਰੀ ਆ ਜਾਓ, ਇਦਾਂ ਦੇ ਆਰਟੀਕਲ ਤੁਹਾਨੂੰ ਆਪਾਂ 15-1500 ਰੁਪਿਆ ਰੇਂਜਾਂ 'ਚ ਦੇ ਦੇਣੇ ਨੇ। ਤੇ ਨਾਲ ਹੀ ਆਪਾਂ ਤੁਹਾਨੂੰ ਇਹਦੇ ਨਾਲ ਦੇ ਸਲਵਾਰਾਂ ਕੱਢੀਆਂ ਵਾਲੇ ਸੂਟ ਭਾਜੀ 1-1000 ਰੁਪਿਆ ਰੇਂਜਾਂ 'ਚ ਦੇ ਦੇਣੇ ਆ ਜੀ।
ਸੋ ਬਿਲਕੁਲ ਜੀ, ਨਾਲ ਦੀ ਨਾਲ ਇੱਧਰ ਵੀ ਭਾਜੀ ਕੈਮਰਾ ਘੁਮਾ ਦਿਓ, ਮਾਡਲਾਂ ਵਾਲੀਆਂ ਆਈਟਮਾਂ ਵੀ ਤੁਹਾਡੇ ਵਾਸਤੇ ਆ ਚੁੱਕੀਆਂ ਵਾ। ਇੱਧਰ ਵੈਰਾਈਟੀਆਂ ਵੇਖੋ, ਲਗਜ਼ਰੀ ਡਰੈਸਾਂ ਤੁਹਾਡੇ ਵਾਸਤੇ ਲੈ ਕੇ ਆ ਗਏ ਆ।
ਮਾਰਕੀਟ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ। ਤੇ ਇਧਰ ਆਰਟੀਕਲ ਦਿਖਾਓ, ਕਿੱਡੇ ਕਮਾਲ ਦੇ ਆਰਟੀਕਲ ਹੈ ਜੀ।
ਸੋ ਬਿਲਕੁਲ ਬਾਜੀ, ਇਹ ਆਰਟੀਕਲ ਵੀ ਮਿਲਣਗੇ। ਤੁਸੀਂ ਗਾਊਨ ਲੈਣੇ ਨੇ, ਉਹ ਵੀ ਮਿਲਣਗੇ, ਵੱਡੇ ਗਾਊਨ। ਮੈਂ ਕਹਿੰਦਾ ਜੀ ਚੈੱਕ ਕਰੋ, ਵਧੀਆ ਵੱਡੇ ਗਾਊਨ, ਰਿੰਗ ਸੈਰਾਮਨੀ ਵਾਲੇ ਗਾਊਨ ਮਿਲਣਗੇ, ਪਾਰਟੀ ਵੇਅਰ ਗਾਊਨ ਮਿਲਣਗੇ। ਚੈੱਕ ਕਰੋ, ਕੋਈ ਲੋੜ ਨਹੀਂ ਮਾਰਕੀਟ ਚੋਂ ਰੈਂਟ ਤੇ ਲੈਣ ਦੀ, ਰੈਂਟਾਂ ਤੋਂ ਸਸਤੀਆਂ ਚੀਜ਼ਾਂ nanak hut jalandhar ਮਿਲਣਗੀਆਂ। ਇਹਦੇ ਨਾਲ ਦੀਆਂ ਡਰੈਸਾਂ ਮਿਲਣਗੀਆਂ, ਹਰ ਇੱਕ ਰੰਗ ਮਿਲੇਗਾ, ਹਰ ਇੱਕ ਡਿਜ਼ਾਈਨ ਮਿਲੇਗਾ। ਤੁਸੀਂ ਲੈਣੀਆਂ ਲਹਿੰਗਾ ਚੋਲੀਆਂ, ਆਹ ਚੀਜ਼ਾਂ ਚੈੱਕ ਕਰੋ ਬਾਜੀ, ਜਿਹੜੇ ਮਾਰਕੀਟ 'ਚ ਡੰਮੀਆਂ ਚਲਾਉਂਦੇ, ਲਾਈਟਾਂ ਜਗਾਉਂਦੇ, 40-40 ਹਜ਼ਾਰ ਰੁਪਇਆ ਮੰਗਦੇ ਨੇ, ਤੁਹਾਨੂੰ ਕੌਡੀਆਂ ਦੇ ਭਾਅ ਰੈਂਟ ਤੋਂ ਸਸਤੀਆਂ ਭਾਜੀ ਦਿਆਂਗੇ ਡਰੈਸਾਂ ਆਪਾਂ।
ਸੋ ਬਿਲਕੁਲ ਜੀ, ਭਾਵੇਂ ਤੁਸੀਂ ਲੈਣੇ ਆ ਸੂਟ, ਭਾਵੇਂ ਲੈਣੇ ਆ ਸ਼ਰਾਰੇ, ਭਾਵੇਂ ਲੈਣੇ ਆ ਗਰਾਰੇ, ਭਾਵੇਂ ਲੈਣੇ ਆ ਲਹਿੰਗੇ, ਜੋ ਮਰਜ਼ੀ ਲੈਣਾ ਵਾ, ਇੱਕੋ ਛੱਤ ਥੱਲੇ ਸਾਰੀਆਂ ਵੈਰਾਈਟੀਆਂ ਦਵਾਂਗੇ। ਓਲੇ ਵਿਚੋਲੇ ਕੱਢ ਦਿੱਤੇ ਆ ਬਾਹਰ ਤੇ ਸਿੱਧਾ ਲੈ ਕੇ ਪਹੁੰਚੇ ਆ ਫੈਕਟਰੀ ਤੇ, ਜਿੱਥੇ ਕਿ ਤੁਹਾਨੂੰ ਸਿੱਧੇ ਫੈਕਟਰੀ ਰੇਟਾਂ ਦੇ ਸੂਟ ਦਵਾਂਗੇ ਜੀ।
ਸੋ ਬਿਲਕੁਲ ਜੀ, ਇਹ ਹੁਣ ਤੁਸੀਂ ਸੋਚਣਾ ਤੁਸੀਂ ਕੱਪੜਾ ਬਾਜ਼ਾਰੋਂ ਲੈਣਾ ਆ, ਛਿੱਲ ਲਵਾਉਣੀ ਹੈ ਕਿ ਸਿੱਧਾ ਫੈਕਟਰੀ ਚ ਆ ਕੇ ਆਪਣੀਆਂ ਵੱਡੀਆਂ ਬਚਤਾਂ ਕਰਾਉਣੀਆਂ। ਚੈੱਕ ਕਰੋ, ਹੈਂਡ ਵਰਕ ਲੈਣਾ ਹੈ, ਉਹ ਵੀ ਮਿਲੇਗਾ। ਸੋਬਰ ਟੇਸਟ ਹੈ ਤੁਹਾਡਾ, ਡਿਜ਼ਾਈਨਰ ਚੀਜ਼ਾਂ ਲੈਣੀਆਂ ਉਹ ਵੀ ਮਿਲਣਗੀਆਂ। ਬਲੈਕ ਕਲਰ ਦੇ ਸ਼ੌਕੀਨ ਹੋ, ਉਹ ਵੀ ਮਿਲੇਗਾ। ਵੱਡੀਆਂ ਬਚਤਾਂ ਕਰਾਉਣੀਆਂ।
ਤੇ ਇਸ ਤਰ੍ਹਾਂ ਦੀਆਂ ਡਰੈਸਾਂ ਵੀ ਤੁਹਾਨੂੰ ਦਵਾਂਗੇ।
ਸੋ ਬਿਲਕੁਲ ਜੀ, ਲਹਿੰਗੇ ਵਾਲਾ ਡਰੈਸ ਆ ਗਈ, ਲਹਿੰਗੇ ਵਾਲੀ ਡਰੈਸ, ਲਹਿੰਗੇ ਦੇ ਨਾਲ ਵੱਡੀ ਚੋਲੀ 2500। ਚੈੱਕ ਕਰੋ, ਧੋਤੀ ਸਲਵਾਰ ਲੈਣੀ ਉਹ ਵੀ ਮਿਲੇਗੀ। ਕੋਈ ਵੀ ਚੀਜ਼ ਤੁਸੀਂ ਲੈਣੀ, nanak hut jalandhar ਆ ਜਾਓ। ਕੱਪੜਾ ਤੁਸੀਂ ਵਿਆਹ ਸ਼ਾਦੀ ਦਾ ਲੈਣਾ ਹੈ, ਹਰ ਇੱਕ ਆਈਟਮ ਤੁਹਾਨੂੰ ਇੱਥੇ ਮਿਲੇਗੀ ਜੀ।
ਸੋ ਬਿਲਕੁਲ ਜੀ, ਭਾਜੀ ਐਡਰੈਸ ਦੱਸ ਦਿਓ ਇੱਕ ਵਾਰੀ।
ਬਿਲਕੁਲ ਜੀ, ਜਲੰਧਰ ਸਿਟੀ, ਕਪੂਰਥਲਾ ਰੋਡ, ਜੰਮੂ ਹਸਪੀਟਲ ਦੇ ਨੀਅਰ ਹੈ। ਕੋਈ ਜਾਣਕਾਰੀ ਲੈਣੀ, ਸਕਰੀਨ ਤੇ ਨੰਬਰ ਆ ਰਿਹਾ, ਹੁਣੇ ਕਾਲ ਮੈਸੇਜ ਕਰੋ ਜੀ ਤੇ ਜਰੂਰ ਪਹੁੰਚੋ।